ਦੇਖੋ, ਅਠਾਈ ਦੇ ਵਿੱਚ ਵੀ ਕਾਫੀ ਬੂਟੇ ਆ, ਉਹਦੇ ਖਾਤਰ ਆਪਾਂ ਪਾ ਰਹੇ ਹਾਂ ਸਮਾਨ ਰੇਹ ਵਿੱਚ ਰਲਾ ਕੇ। ਉਹ ਬਾਈ ਜੀ ਰੇ। ਹਾਂਜੀ ਬਾਈ ਜੀ, ਅੱਜ ਆਪਾਂ ਆਪਣੇ ਝੋਨੇ ਵਿੱਚ ਜਿਹੜੇ ਬੌਨੇ ਰੋਗ ਦੀ ਸਮੱਸਿਆ ਆ ਰਹੀ ਹੈ, ਉਹਦੇ ਖਾਤਰ ਆਪਾਂ ਪਾ ਰਹੇ ਹਾਂ ਸਮਾਨ ਰੇਹ ਵਿੱਚ ਰਲਾ ਕੇ। ਥੋੜੀ ਜਿੰਕ ਪਾ ਰਹੇ ਹਾਂ ਤੇ ਆ ਪਾਈ ਕੰਪਨੀ ਦਾ product ਪਾ ਰਹੇ ਹਾਂ ਇੱਕ। ਜਿਹੜੇ ਬਾਈ ਇਹ ਤਿੰਨੇ product ਹੈ, ਇਹ ਆਪਣੇ ਬੌਨੇ ਬੂਟੇ ਰੋਗ ਹੈ ਵੀ ਜਿਹੜਾ, ਉਹਦੇ ਕਰਕੇ ਪਾਣੀ ਹੈ ਬਾਈ। ਤੇ ਇਹ ਜਿਹੜੇ ਜਿੰਕ ਹੈ, ਆਹ ਫਟਾਰੇ ਵਾਲੇ ਆ, ਆਹ ਵੀ ਫਟਾਰੇ ਵਾਲਾ ਆਹ ਰਲਾਣਾ ਆਪਾਂ ਨੇ। ਦੇਖੋ, ਆਪਣੇ ਪੰਦਰਾਂ ਸੌ ਨੌ ਝੋਨੇ ਵਿੱਚ ਵੀ ਬੌਨੇ ਬੂਟੇ ਦੀ ਸਮੱਸਿਆ ਆ ਗਈ ਤੇ ਅਠਾਈ ਵਿੱਚ ਵੀ ਆ ਗਈ ਬਾਈ ਜੀ। ਦਿਖਾਉਂਦੇ ਹਾਂ ਤੁਹਾਨੂੰ ਖੇਤ ਵਿੱਚ ਜਾ ਕੇ। ਦੇਖੋ ਬਾਈ, ਸਮਾਨ ਪਾ ਰਹੇ ਹਾਂ ਸਾਰਾ, ਰਲਾ ਕੇ ਦੇਖਦੇ ਹਾਂ ਹੁਣ ਫਰਕ ਪੈਂਦਾ ਝੋਨੇ ਵਿੱਚ ਪਾਏ ਤੇ ਕਿ ਨਹੀਂ। ਬਾਕੀ ਤਾਂ ਬਾਈ ਕਹਿੰਦੇ ਆ ਖੇਤੀਬਾੜੀ ਵਾਲੇ, ਯੂਨੀਵਰਸਿਟੀ ਵਾਲੇ ਵੀ ਇਹਦਾ ਕੋਈ ਹੱਲ ਨਹੀਂ, ਪਰ ਆਪਾਂ ਫਿਰ ਵੀ ਪੂਰੀ ਕੋਸ਼ਿਸ਼ ਕਰੂੰਗੇ ਇਸ ਬਿਮਾਰੀ ਨੂੰ ਰੋਕਣੇ ਦੀ। ਦਿਖਾਉਂਦੇ ਹਾਂ ਤੁਹਾਨੂੰ ਹੁਣ ਖੇਤ ਵਿੱਚ ਜਾ ਕੇ। ਮਾਰ ਦੋ ਹੱਥ ਇੰਨੇ। ਉਹ ਬਾਈ ਜੀ, ਰੇਹ ਆਪਾਂ ਰਲਾ ਲਿਆ, ਦਵਾਈਆਂ ਸਾਰੀਆਂ ਪਾ ਕੇ ਰੇਹ ਰਲ ਗਿਆ ਆਪਣਾ। ਦੇਖੋ, ਇਹ ਪਈਆਂ ਦਵਾਈਆਂ ਆਪਣੀਆਂ। ਬਾਕੀ ਤੁਹਾਨੂੰ ਬਾਈ ਖੇਤ ਵਿੱਚ ਦਿਖਾ ਕੇ ਜਾ ਕੇ ਦਿਖਾਉਂਦੇ ਹਾਂ। ਦੇਖੋ, ਰਲਾ ਲਿਆ, ਝੋਲੀਆਂ ਭਰ ਲਈਆਂ ਬੰਦਿਆਂ ਨੇ ਆਪਣੇ ਨੇ। ਬਾਕੀ ਤੁਹਾਨੂੰ ਆਹ ਬਾਈ ਆਪਣਾ ਪੰਦਰਾਂ ਸੌ ਨੌ ਝੋਨਾ ਏ, ਇਹਦੇ ਵਿੱਚ ਦੇਖੋ, ਉਹ ਦੇਖੋ ਚਿੱਟਾ ਇੱਕ ਬਾਈ, ਇਹਦੇ ਵਿੱਚ ਆ ਗਈ ਸਮੱਸਿਆ, ਪਰ ਇਹਦੇ ਵਿੱਚ ਹਲੇ ਘੱਟ ਹੈ ਬਹੁਤ। ਕਹਿ ਸਕਦੇ ਹਾਂ ਆਪਾਂ ਜਿਵੇਂ ਸੌ ਪਰਸੈਂਟ ਮੰਦੇ ਪਚਾਨਵੇਂ ਪਰਸੈਂਟ ਜੀਰੀ ਠੀਕ ਹੈ ਤੇ ਪੰਜ ਕੁ ਪਰਸੈਂਟ ਦਾ ਚਾਂਸ ਹੈ। ਆਹ ਦੇਖੋ ਬਾਈ ਗੱਭੇ ਬੂਟਾ ਬਾਈ, ਦੇਖਦੇ ਹਾਂ ਹੁਣ ਆਹ ਦਵਾਈ ਪਾ ਕੇ ਆਪਾਂ ਵੀ ਫਰਕ ਪੈਂਦਾ ਕਿ ਨਹੀਂ ਪੈਂਦਾ, ਤੁਹਾਨੂੰ ਦੱਸੂਗੇ। ਦੇਖੋ, ਆਪਣਾ ਪੰਦਰਾਂ ਸੌ ਨੌ ਝੋਨਾ ਬਾਈ ਆਹ। ਬਾਕੀ ਬਾਈ ਤੁਹਾਨੂੰ ਬੂਟਾ ਪੱਟ ਕੇ ਦਿਖਾ ਦਿੰਦੇ ਹਾਂ ਵੀ ਜੜ ਕਿਵੇਂ ਹੈ ਇਹਦੀ ਬੂਟੇ ਦੀ। ਆਹ ਦੇਖੋ, ਬੂਟਾ ਪੱਟ ਕੇ ਦਿਖਾ ਦਿੰਦੇ ਬਾਈ ਤੁਹਾਨੂੰ। ਅਰੇ ਬਾਈ, ਬਾਕੀ ਕਈ ਬੰਦਿਆਂ ਨੇ ਰੀਲਾਂ ਦੇਖੀ ਨਹੀਂ ਆਪਾਂ ਨੇ ਵੀ ਬੂਟਾ ਜੜ ਬਹੁਤ ਛੇਤੀ ਪੱਟ ਹੁੰਦੀ ਹੈ ਬਾਈ ਇਹਦੀ। ਜਿਹੜੇ ਝੋਨੇ ਨੂੰ ਬੂਟੇ ਨੂੰ ਬਿਮਾਰੀ ਲੱਗੀ ਹੋਈ, ਝੋਨੇ ਦੇ ਬੂਟੇ ਨੂੰ, ਉਹਦੀ ਜੜ ਬਹੁਤ ਛੇਤੀ ਪੱਟ ਹੁੰਦੀ ਹੈ। ਆਪਾਂ ਦਿਖਾ ਦਿੰਦੇ ਹਾਂ ਤੁਹਾਨੂੰ ਬਾਈ। ਇੱਥੇ ਪਾਣੀ ਘੱਟ ਹੈ। ਆਹ ਦੇਖੋ ਬਾਈ, ਜੜਾਂ ਐਨ ਬਰਾਊਨ ਹੋਈ ਹੋਈਆਂ, ਛੋਟੀਆਂ ਜੜਾਂ। ਬਾਈ ਆ ਪੱਕੀ ਬਿਮਾਰੀ ਹੈ। ਦੇਖੋ, ਤੁਹਾਨੂੰ ਐਨ ਜੜਾਂ ਸਾਫ਼ ਕਰਕੇ ਦਿਖਾ ਦਿੰਦੇ ਆ।
ਆ ਦੇਖੋ ਬਾਈ, ਪੰਦਰਾਂ ਸੌ ਨੌ ਝੋਨਾ ਆਹ ਆਦਾ ਮਤਲਬ ਹੈ ਬਿਮਾਰੀ ਲੱਗੀ ਹੋਈ ਬਾਈ ਇਹਨੂੰ ਵੈਸੇ, ਪਰ ਇਹਦਾ ਕੋਈ ਬਾਈ ਕੋਈ ਇਲਾਜ ਵੀ ਨਹੀਂ ਹੈ, ਪਰ ਆਪਾਂ ਫਿਰ ਵੀ ਕਰ ਰਹੇ ਹਾਂ, ਦਵਾਈ ਪਾ ਰਹੇ ਹਾਂ। ਦੇਖੋ, ਛਿੱਟਾ ਦੇ ਰਹੇ ਬੰਦੇ। ਦੇਖੋ, ਬਿਮਾਰੀ ਹੈਗੀ ਹੈ ਬਾਈ ਇਹਨੂੰ। ਅਠਾਈ ਮ ਝੋਨੇ ਦੇ ਵਿੱਚ ਵੀ ਆ ਗਈ ਬਾਈ ਆਪਣੇ ਬਿਮਾਰੀ, ਨੀਚੇ ਅਠਾਈ ਲੱਗਿਆ ਵਾ। ਇਹਦੇ ਵਿੱਚ ਬਾਈ ਆਪਾਂ ਇੱਕ ਤਾਂ ਜਿੰਕ ਪਾਈ ਹੈ ਬਾਈ ਆਪਾਂ ਪੰਜ ਕਿਲੋ। ਜਿੰਕ ਦੇ ਬਾਅਦ ਤੇ ਆਪਾਂ ਇੱਕ ਪਾਈ ਕੰਪਨੀ ਦਾ ਵਾਈਬ੍ਰੈਂਟ ਫਟਾਰੇ ਵਾਸਤੇ ਪਾਇਆ, ਇੱਕ ਸੁੰਡੀ ਵਾਸਤੇ ਬਾਈ। ਜਿੱਕਣਾ ਕਿ ਤੁਹਾਨੂੰ ਦਿਖਾਇਆ ਆਪਣਾ ਝੋਨਾ, ਬਿਮਾਰੀ ਆਪਣੇ ਝੋਨੇ ਵਿੱਚ ਕਾਫੀ ਹੱਦ ਤੱਕ ਆ ਗਈ। ਉਹਦੇ ਵਾਸਤੇ ਆਪਾਂ ਬਾਈ ਆਹ ਪੈਕਟ ਪਾਇਆ ਏ ਇੱਕ ਪੰਦਰਾਂ ਸੌ ਨੌ ਝੋਨੇ ਵਿੱਚ। ਇੱਕ ਇਹਦੇ ਆਪਾਂ product ਦਾ ਇਸਤੇਮਾਲ ਕਰੂੰਗੇ ਤੇ ਨੀਚੇ ਆਪਣੀ ਬੀਜੀ ਬੈਠਾ ਬਾਈ ਉਮਾ ਵੀ ਹੈਗੀ ਹੈ, ਉਹਦੇ ਵਾਸਤੇ ਆਹ ਸਾਲਟ ਪਾਉਂਗੇ, ਇੱਕ ਆਹ ਤੇ ਇੱਕ ਆਹ ਬੋਤਲ ਬਾਈ। ਇਹਨਾਂ ਦਾ ਆਪਾਂ ਚੀਜ਼ਾਂ ਵਰਤ ਕੇ ਦੇਖੂਗੇ ਵੀ ਕਿਹਦਾ ਜ਼ਿਆਦਾ ਰਿਜ਼ਲਟ ਹੈ।
तो ਦੋਨੇ।
ਆਪਾਂ ਬਾਈ ਤੁਹਾਨੂੰ ਨਾ ਪਾ ਕੇ ਆਸਮਾਨ ਚਾਰ ਦਿਨ ਬਾਅਦ ਤੁਹਾਨੂੰ ਦਿਖਾਉਂਗੇ ਵੀ ਬੂਟੇ ਕਿਵੇਂ ਹੋ ਗਏ, ਕਿਵੇਂ ਆਪਾਂ ਸਾਰਾ ਕੁਝ ਦਿਖਾਉਂਗੇ ਬਾਈ ਤੁਹਾਨੂੰ। ਅਠਾਈ ਝੋਨਾ ਵੀ ਦਿਖਾਉਂਦੇ ਆਪਾਂ ਤੁਹਾਨੂੰ। ਰੇਹ ਪਾ ਰਹੇ ਹਾਂ ਦੇਖੋ ਬੰਦੇ ਆਪਣੇ। ਲੋ ਬਾਈ ਜੀ, ਇੱਕ ਸੌ ਅਠਾਈ ਜੀਰੀ ਵਾਸਤੇ ਆਪਾਂ ਰਲਾ ਲਿਆ। ਇਹਦੇ ਵਿੱਚ ਆਪਾਂ ਖਲ ਵੀ ਪਾਈ ਹੈ, ਫਟਕੜੀ ਵੀ ਪਾਈ ਹੈ ਤੇ ਜਿਹੜਾ ਸਿਕੰਦਰ ਦਾ ਆਹਾ ਤੇ ਆਹ ਪੈਕਟ ਆਪੇ ਪੈਕਟ, ਇਹ ਪੈਕਟ ਪਾਈ ਹੈ, ਦੋ ਸਲਟ ਪਾਈ ਹੈ ਤੇ ਇੱਕ ਫਟਾਰੇ ਵਾਲਾ ਪਾਇਆ। ਅਠਾਈ ਜੀਰੀ ਮੈਂ ਇਹਦਾ ਵੀ ਆਪਾਂ ਦੇਖ ਰਹੇ ਹਾਂ ਮੈਂ ਕਿਹਾ। ਬਾਕੀ ਤੁਹਾਨੂੰ ਨੀਚੇ ਜਾ ਕੇ ਅਠਾਈ ਜੀਰੀ ਵੀ ਦਿਖਾਉਂਦੇ ਆ ਉੱਥੇ ਖੇਤ ਮਾ। ਬਾਈ ਜੀ, ਜਿਹੜੀ ਆਪਾਂ ਦੁਕਾਨ ਪਾ ਤੇ ਸੱਟ ਲੈ ਗਏ ਤੇ ਬਿਮਾਰੀ ਬੌਣੇ ਬੂਟਿਆਂ ਦਾ ਰੋਗ ਵਾਸਤੇ, ਉਹ ਬਾਈ ਤਾਂ ਬਾਈ ਦੁਕਾਨ ਵਾਲਾ ਕਹਿ ਰਿਹਾ ਵੀ ਵੀ ਰੁਕ ਜੂਗੇ ਪਰ ਚੱਲੂਗੇ ਨਹੀਂ ਬੂਟੇ ਇਹ ਅੱਗੇ, ਪਰ ਚੱਲ ਰੁਕੇ ਜਾਵੇਂ। ਦੇਖੋ ਬਾਈ, ਆਹ ਆਪਣਾ ਅਠਾਈ ਝੋਨਾ ਏ। ਦੇਖੋ, ਅਠਾਈ ਦੇ ਵਿੱਚ ਵੀ ਕਾਫੀ ਬੂਟੇ ਆ। ਤੁਹਾਨੂੰ ਅਠਾਈ ਦੇ ਬੂਟਾ ਹੀ ਪੱਟ ਕੇ ਦਿਖਾ ਦਿੰਦੇ। ਦੇਖੋ, ਅਠਾਈ ਬਾਈ ਲੱਗੀ ਵੀ ਹੈ ਵੀਹ ਤਰੀਕ ਦੀ ਆਪਣੀ। ਆਹ ਦੇਖੋ ਬਾਈ, ਜੜ ਬਿਮਾਰੀ ਐਨ ਪੂਰੀ ਹੈ, ਮਾਂ ਵੀ ਅਟੈਕ ਫੁੱਲ ਹੈ। ਇਹਦੇ ਵਿੱਚ ਵੀ ਆਪਾਂ product ਪਾ ਰਹੇ ਹਾਂ, ਇਹਦੇ ਵਿੱਚ ਦੂਆ product ਪਾ ਰਹੇ ਹਾਂ, ਸਰੋਂ ਦੀ ਖਲ ਵੀ ਪਾ ਰਹੇ ਹਾਂ ਬਾਈ, ਫਟਕੜੀ ਵੀ ਪਾ ਰਹੇ ਹਾਂ। ਬਾਕੀ ਤੁਹਾਨੂੰ ਵੀਡੀਓ 'ਚ ਦਿਖਾਇਆ ਹੈ ਵੀ ਕਿਹੜਾ ਕਿਹੜਾ ਸਮਾਨ ਪਾਇਆ ਆਪਾਂ। ਬਾਕੀ ਬਾਅਦ ਵਿੱਚ ਵੀ ਦਿਖਾ ਦੂੰਗਾ ਚਾਰ ਦਿਨ ਬਾਅਦ ਵੀ ਕਿਆ ਫਰਕ ਪੈਂਦਾ ਏ। ਆਹ ਦੇਖੋ, ਬੂਟੇ ਕਾਫੀ ਛੋਟੇ ਐ। ਪਤਾ ਨਹੀਂ ਬਾਈ ਇਹਦੇ ਵਿੱਚ ਕਿਆ ਚੱਕਰ ਬਣਿਆ, ਰੱਬ ਹੀ ਜਾਣਦਾ ਹੁਣ। ਦੇਖੋ, ਸਾਡੀ ਲਾਗ ਪਰਾਂ ਡੋਲ ਨੂੰ ਛੱਬੀ ਜੀਰੀ ਹੈ, ਉਹ ਮਾ ਕੋਈ ਕੁਛ ਪਰਸੈਂਟ ਵੀ ਫਰਕ ਨਹੀਂ ਹੈਗਾ। ਦਿਖਾ ਦੂੰਗਾ ਤੁਹਾਨੂੰ ਉਹ ਵੀ। ਦੇਖੋ, ਅਠਾਈ ਨੂੰ ਇਹ ਹੈ।
ਅਠਾਈ ਨੂੰ ਔਰ ਪੰਦਰਾਂ ਸੌ ਨੌ ਨੂੰ। ਛੱਬੀ ਆਪਣੀ ਇੱਕ ਨੰਬਰ ਖੜੀ ਹੈ। ਹਾਂ ਇਹ ਬਾਈ ਅਠਾਈ ਆਪਣਾ ਬੀਜ ਆ ਵੀ ਅਠਾਈ ਦੇ ਵਿੱਚ ਹੈਗੀ ਹੈ। ਇੱਧਰ ਵੀ ਅਠਾਈ ਆ ਆਪਣਾ। ਚਿੱਟਾ ਇੱਕ ਨੰਬਰ ਦਿਓ ਬਸ। ਠੀਕ ਹੈ ਬਾਬੇ, ਚਿੱਟਾ ਇੱਕ ਨੰਬਰ ਦਿਓ। ਦੇਖੋ ਬਾਈ, ਪਾ ਰਹੇ ਆ ਆਪਣੇ ਬੰਦੇ ਸਮਾਨ। ਦੇਖੋ ਆ ਛੱਬੀ ਹੈ ਬਾਈ, ਇੱਕੇ ਦਿਨ ਦੀ ਲੱਗੀ ਵੀ ਯਾਰ, ਇੱਕੇ ਦਿਨ ਇਹਨਾਂ ਨੂੰ ਦੋਨਾਂ ਨੂੰ ਯੂਰੀਆ ਪਿਆ ਵਾ। ਅਠਾਈ ਹੈ, ਆ ਛੱਬੀ ਹੈ। ਛੱਬੀ ਆਪਣੀ ਠੀਕ ਖੜੀ ਹੈ, ਅਠਾਈ ਨੂੰ ਪਤਾ ਨਹੀਂ ਦੇਖੋ ਕਿਆ ਹੋ ਗਿਆ। ਅਠਾਈ ਵਿੱਚ ਬੋਨੇ ਬੂਟਿਆਂ ਦਾ ਰੋਗ ਆ ਗਿਆ। ਛੱਬੀ ਆਪਣੀ ਠੀਕ ਹੈ। ਇੱਧਰ ਦੇ ਰਹੇ ਚਿੱਟਾ। ਬਾਕੀ ਬਾਈ ਆਪਾਂ ਇਕੱਤੀ ਬੀਜ ਵੀ ਲਾਇਆ ਵੇ, ਉਹਨੂੰ ਵੀ ਕਹਿੰਦੇ ਬਿਮਾਰੀ ਹੈਗੀ ਹੈ, ਪਰ ਜਿਹੜਾ ਅਸੀਂ ਨੇ ਇਕੱਤੀ ਲਾਇਆ ਵਾ ਉਹ ਲੇਟ ਲਾਇਆ ਵਾ ਥੋੜ੍ਹਾ ਜਿਹਾ, ਉਹਨੂੰ ਹੈ ਨਹੀਂ। ਉਹ ਲਾਇਆ ਤਾਂ ਬਾਈ ਇਕੱਤੀ ਆਪਾਂ ਪੱਚੀ ਤਰੀਕ ਨੂੰ, ਉਹਦੇ ਵਿੱਚ ਵੀ ਪਾਣੀ ਆਪਾਂ ਦਵਾਈ, ਪਰ ਉਹਦੇ ਵਿੱਚ ਆਪਾਂ ਆਹੀ ਪਾ ਦੇਣੀ ਦਵਾਈ, ਪਰ ਚਲੋ ਹੈ ਨਹੀਂ, ਪਰ ਆਪਾਂ ਫਿਰ ਵੀ ਪਹਿਲਾਂ ਹੀ ਪਾ ਦੇਣੀ। ਜਿਹੜੇ ਵੀਰ ਆਪਾਂ ਦਵਾਈਆਂ ਵਾਲੇ ਦੇ ਲੈ ਕੇ ਆਏ ਤੇ ਦਵਾਈ, ਉਹ ਵੀਰ ਕਹਿ ਰਿਹਾ ਤਾਂ ਵੀ ਪਾ ਦਿਓ ਦਵਾਈ, ਵੀ ਚਲੋ ਹੁਣ ਆਊਗੀ ਨਹੀਂ ਉਹ ਕੀਟਨਾਸ਼ਕ ਲੈ ਕੇ ਆਏ ਤੇ ਆਪਾਂ। ਔਰ ਫਟਾਰੇ ਵਾਲੀ ਪਾਣੀ ਹੈ, ਉਹ ਵੀ ਦਿਖਾਉਂਗੇ ਤੁਹਾਨੂੰ ਆਪਣਾ ਇਕੱਤੀ ਝੋਨਾ। ਹਾਂਜੀ ਬਾਈ ਜੀ, ਆਹ ਹੈ ਆਪਣੀ ਪੀ ਆਰ ਇੱਕ ਸੌ ਛੱਬੀ। ਦੇਖੋ ਆਹ ਇੱਕ ਨੰਬਰ ਹੈ ਬਾਈ। ਹਾਲੇ ਤੱਕ ਇਹਮਾ ਇੱਕ ਥੈਲਾ ਯੂਰੀਏ ਦਾ, ਇੱਕ ਸੁਪਰ ਦਾ, ਅੱਧਾ ਪਟਾਸ਼ ਦਾ ਪਿਆ ਬਾਈ ਇਹਮਾ ਹਾਲੇ ਤੱਕ। ਦੇਖੋ ਜੀਰੀ ਦੀ ਗਰੋਥ ਦੇਖੋ। ਦੂਆ ਥੈਲਾ ਹੁਣ ਆਪਾਂ ਪਾ ਰਹੇ ਹਾਂ, ਇੱਕ ਥੈਲੇ ਦੇ ਵਿੱਚ ਆਪਾਂ ਪਾ ਰਹੇ ਹਾਂ ਪਾਈ ਕੰਪਨੀ ਦਾ product ਇੱਕ ਆ ਬੁੱਝੇ ਵਾਸਤੇ ਬਾਈ ਜੀ ਨੇ। ਆਹ ਅੱਧਾ ਪੈਕਟ ਆਪਾਂ ਪਾ ਰਹੇ ਹਾਂ ਬੂਸਟਰ। ਇਹ ਦੋਨੇ ਚੀਜ਼ਾਂ ਮਿਲਾ ਕੇ ਪਾ ਰਹੇ ਹਾਂ ਦੂਏ ਰੇਹ ਨਾਲ। ਦੇਖੋ ਜੀਰੀ ਦੇਖੋ ਆਪਣੀ ਪੀ ਆਰ ਇੱਕ ਸੌ ਛੱਬੀ ਹੈ ਬਾਈ। ਦੇਖੋ ਇੱਕ ਨੰਬਰ ਜੀਰੀ, ਹਾਲੇ ਤੱਕ ਪਹਿਲਾ ਰੇਹ ਪਿਆ ਵਾ, ਦੂਆ ਅੱਜ ਪਾ ਰਹੇ ਹਾਂ। ਆਪਣਾ ਬਾਈ ਪੌਦ ਵਾਲਾ ਖੱਤਾ ਇਹਨਾਂ ਵਿੱਚ ਲਵਾਈ ਤੇ ਆਪਾਂ ਵਾਧਾ ਹੀ ਪਾਣਾ ਦਾ ਪਾ ਤੇ ਆਹ ਬਸ ਠੀਕ ਹੈ, ਰਲਾ ਦੋ। ਇਹਦੇ ਬਾਅਦ ਫਿਰ ਆਪਾਂ ਛੱਬੀਵਾਂ ਪਾ ਕੇ ਫਿਰ ਬਾਈ ਇਕੱਤੀ ਜੀਰੀ ਦਿਖਾਉਂਦੇ ਆ ਤੁਹਾਨੂੰ। ਇਕੱਤੀ ਜੀਰੀ ਵਿੱਚ ਥੋੜਾ ਥੋੜਾ ਹੈਗਾ ਫਿਲਟ, ਉਹਦੇ ਵਿੱਚ ਆਪਾਂ ਬਾਈ ਆਹ ਪਾਉਂਗੇ, ਆਹ ਸਾਲਟ ਪਾਉਣਾ ਵਾ ਛੋਟੇ ਬੂਟੇ ਵਾਸਤੇ ਵੀ ਆਵੇ ਨਾ, ਤੇ ਇੱਕ ਨਾਲ ਆਹ ਪਾਉਂਗੇ। ਇਕੱਤੀ ਜੀਰੀ ਦਿਖਾਉਂਦੇ ਆ ਤੁਹਾਨੂੰ, ਪਰਾਂ ਵਾਲੇ ਖੇਤਾਂ ਮਾ ਲਾਈ ਵੀ ਹੈ ਬਾਈ ਜੀ। ਬਾਕੀ ਬੀਜਾਂ ਨਾਲੋਂ ਤਾਂ ਛੱਬੀ ਉਹ ਲਾ ਲਵੇ, ਕੋਈ ਫਾਇਦਾ ਨਹੀਂ ਅਠਾਈ ਠੂਈ ਦਾ, ਇਕੱਤੀ ਕੁੱਤੀ ਦਾ। ਛੱਬੀ ਇੱਕ ਨੰਬਰ ਹੈ ਬਾਈ। ਨਾਲੇ ਨਾਲੇ ਸਪਰੇਆਂ ਸਪਰੂਆਂ ਵੀ ਘੱਟ ਹੁੰਦੀਆਂ ਇਹਦੀਆਂ। ਛੱਬੀ ਪਾਸ ਹੈ ਬਾਈ, ਸਾਡੇ ਹਿਸਾਬ ਨਾਲ ਛੱਬੀ ਇੱਕ ਨੰਬਰ ਹੈ।
ਲੋ ਬਾਈ ਜੀ, ਆਪਣਾ ਪੀ ਆਰ ਇੱਕ ਸੌ ਇਕੱਤੀ ਝੋਨਾ ਜੀ, ਆਹ ਪੱਚੀ ਤਰੀਕ ਦਾ ਲੱਗਿਆ ਬਾਈ ਜੀ। ਆਹ ਦੇਖੋ, ਵੀਹ ਦਿਨ ਦਾ ਤਕਰੀਬਨ, ਬਾਈ ਇੱਕੀ ਬਾਈ ਦਿਨ ਦਾ ਝੋਨਾ ਹੋ ਗਿਆ ਜੀ ਆਪਣਾ ਆਹ। ਦੇਖੋ ਬਾਈ, ਹਲੇ ਤੱਕ ਇਹਨੂੰ ਪਹਿਲਾ ਯੂਰੀਆ ਪਾਇਆ ਵਾ ਹਲੇ ਇੱਕ ਥੈਲਾ, ਉਹਦੇ ਬਾਅਦ ਦੂਆ ਗੱਟਾ ਪਾ ਰਹੇ ਹਾਂ ਅੱਜ ਬਾਈ ਜੀ। ਦੂਏ ਥੈਲੇ ਵਿੱਚ ਆਪਾਂ ਪਾ ਰਹੇ ਹਾਂ, ਆਪਾਂ ਬਾਈ ਜੀ ਇਹ ਚ ਪਾ ਰਹੇ ਹਾਂ ਦੂਏ ਗੱਟੇ ਨਾਲ ਪਾਈ ਕੰਪਨੀ ਦਾ ਵਿਬਰਾਂਤ। ਇਹ ਫਟਾਰੇ ਵਾਸਤੇ ਵੀ ਬਾਈ ਜੀ, ਤੇ ਸੁੰਡੀ ਸੰਡੀ ਵੀ ਨਹੀਂ ਲੱਗਣ ਦਿੰਦਾ। ਤੇ ਇਹ ਬਾਈ ਜੀ ਹੈਗਾ ਆਪਣਾ ਛੋਟੇ ਜਿਹੜੇ ਬੂਟੇ ਆਨੇ ਰੋਗ, ਉਹਨਾਂ ਦੇ ਕਰਕੇ ਪਾ ਰਹੇ ਬਾਈ ਜੀ ਆਪਾਂ ਪਹਿਲਾਂ, ਕਿਉਂਕਿ ਬਾਈ ਜੀ ਦੋ ਹਜ਼ਾਰ ਇੱਕੀ ਚ ਵੀ ਇਕੱਤੀ ਹਜ਼ਾਰ ਅਠਾਈ ਵਿੱਚ ਜ਼ਿਆਦਾ ਬਿਮਾਰੀ ਦੀ ਆਹ, ਪਰ ਆਪਣੇ ਲੇਟ ਹੋਣ ਕਰਕੇ ਇੱਕ ਸੌ ਇਕੱਤੀ ਚ ਹਾਲੇ ਤੱਕ ਹੈ ਨਹੀਂ ਬਾਈ ਜੀ ਬਿਮਾਰੀ ਆਹ। ਦੇਖੋ ਕਿ ਜਿਹੜਾ ਬਾਈ ਜੀ ਆਪਣਾ ਪਰਾਂ ਵਾਲੇ ਖੇਤਾਂ 'ਚ ਅਠਾਈ ਲੱਗਿਆ ਵਾ ਏ, ਪੰਦਰਾਂ ਸੌ ਨੌ ਲੱਗਿਆ ਵਾ ਏ, ਉਹਦੇ ਵਿੱਚ ਤਾਂ ਬਾਈ ਜੀ ਫੁੱਲ ਹੈ, ਪਰ ਆਪਣੇ ਜਿਹੜਾ ਇਕੱਤੀ ਝੋਨਾ ਲੱਗਿਆ ਵਾ ਏ, ਜਿੰਨਾ ਵੀ ਹੁਣ ਤੱਕ ਇੱਕ ਤਾਂ ਆਪਾਂ ਲਾਇਆ ਤਾਂ ਲੇਟ ਹਾਲੇ ਤੱਕ, ਪਰ ਬਾਈ ਜੀ ਇਹਨੂੰ ਕੋਈ ਸਮੱਸਿਆ ਨਹੀਂ ਹੈਗੀ। ਬਾਕੀ ਆਪਾਂ ਫਿਰ ਵੀ ਫਟਾਰੇ ਵਾਸਤੇ ਤਾਂ ਆਹ ਪਾ ਰਹੇ ਹਾਂ ਤੇ ਨਾਲ ਆਹ ਪਾ ਰਹੇ ਹਾਂ ਬਾਈ ਜੀ product ਛੋਟੇ ਬੜੇ ਬੂਟਿਆਂ ਕਰਕੇ ਬਾਈ ਜੀ। ਦੇਖੋ ਜੀਰੀ ਦੇਖੋ ਆਪਣੀ। ਇੱਧਰ ਬਾਈ ਜੀ ਆਪਾਂ ਨੇ ਲਾਈ ਵੇ ਛੱਬੀ, ਤੁਹਾਨੂੰ ਛੱਬੀ ਵੀ ਨਿਗਾਹ ਮਰਾ ਦਿੰਦੇ ਆ, ਛੱਬੀ ਦਾ ਵੀ ਨਿਗਾਹ ਮਰਾਉਂਦੇ ਤੁਹਾਨੂੰ। ਦੇਖੋ, ਇਹਦੇ ਵਿੱਚ ਵੀ ਬਾਈ ਜੀ ਦੋ ਗੱਟੇ ਪੈ ਗਏ। ਦੇਖੋ ਛੱਬੀ ਦੇਖੋ, ਆ ਵੀ ਇੱਕ ਨੰਬਰ ਹੈ ਬਾਈ ਜੀ। ਆ ਦੇਖੋ, ਹੁਣ ਆਪਾਂ ਖੇਤਾਂ ਨੂੰ ਹਵਾ ਲਵਾ ਰਹੇ ਹਾਂ। ਕਈ ਕਹਿੰਦੇ ਬਾਈ ਜੀ ਪਾਣੀ ਕਰਕੇ ਆ ਜਾਂਦਾ ਰੋਗ, ਹਰੇਕ ਦਾ ਆਪਣਾ ਆਪਣਾ ਤਰੀਕਾ, ਪਰ ਬਾਈ ਰੋਗ ਜਿਹੜੇ ਬੂਟੇ ਨੂੰ ਛੋਟੇ ਹੁੰਦੇ ਉਹਨੂੰ ਬਾਈ ਤੇਲਾ ਲੱਗਿਆ ਵਾ ਹੁੰਦਾ ਏ। ਅਸੀਂ ਚੈੱਕ ਕਰਿਆ ਅਠਾਈ ਬੀਜ ਚ, ਉਹ ਚ ਤੇਲਾ ਤਾ ਜੜਾਂ ਚ ਉਹਦੀਆਂ ਚ, ਤੇ ਉਹਦੇ ਕਰਕੇ ਜੇ ਹੁਣ ਬਾਈ ਜੀ ਨਾ ਹਟਿਆ, ਵੈਸੇ ਤਾਂ ਆਪਾਂ ਨੂੰ ਦਵਾਈਆਂ ਵਾਲਿਆਂ ਨੇ ਕਿਹਾ ਵੀ ਫਰਕ ਪੈ ਜਾਊਗਾ, ਪਰ ਜੇ ਉਹ ਨਾ ਹਟਿਆ ਫਿਰ ਆਪਾਂ ਬਾਈ ਚੈਸ ਦੀ ਸਪਰੇਅ ਕਰ ਦੇਣੀ, ਫਿਰ ਦੇਖਦੇ ਹਾਂ ਜੀ ਉਹਦਾ ਵੀ ਰਿਜ਼ਲਟ। ਬਾਕੀ ਬਾਈ ਤੁਸੀਂ ਜੁੜੇ ਰਹੋ ਚੈਨਲ ਨਾਲ ਆਪਣੇ ਨਾਲ, Baidwan farm ਨਾਲ, ਤੁਹਾਨੂੰ ਨਵੀਆਂ ਵੀਡੀਓ ਪਾਉਂਦੇ ਰਹੋਗੇ ਤੇ ਅਪਡੇਟ ਦਿੰਦੇ ਰਹੋਗੇ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਕਰਿਓ ਸਬਸਕ੍ਰਾਈਬ ਤੇ ਕਮੈਂਟ ਕਰਕੇ ਜਰੂਰ ਦੱਸਿਓ ਕਿ ਵੀਡੀਓ ਕਿਵੇਂ ਦੀ ਲੱਗੀ। ਮਿਲਦੇ ਹਾਂ ਬਾਈ ਤੁਹਾਨੂੰ ਅਗਲੇ ਵਲੋਗ 'ਚ। ਧੰਨਵਾਦ ਜੀ।